ਤੇ ਜਵਾਹਰ ਸਿੰਘ ਵਾਲਾ ਅਸਲ 'ਚ ਪੱਤੋ ਹੀ ਆ। ਉਹ ਮੁੰਡਾ ਤੇ ਕੁੜੀ ਦੋਨੇ ਸਾਡੇ ਪਿੰਡ 'ਚ ਹੀ ਪੜ੍ਹਾਉਂਦੇ ਸੀ, ਆਪਣੇ ਪਿੰਡ 'ਚ ਹੀ ਪੜ੍ਹਾਉਂਦੇ ਸੀ ਉਹ। ਇਸ ਵੱਢਵੇਂ ਸਿਸਟਮ ਦੇ ਖਿਲਾਫ ਲਹੂ ਵੀਟ ਵੀ ਲੜਾਈ ਲੜ ਕੇ ਜਸਕਰਨ ਨੇ ਨੌਕਰੀ ਲਈ ਸੀ, ਡਾਂਗਾਂ ਖਾ ਕੇ ਨੌਕਰੀ ਲਈ ਸੀ ਦੋ ਹਜ਼ਾਰ ਅੱਠ 'ਚ। ਇੱਥੇ ਹੀ ਉਹਦੀ ਜੁਆਇਨਿੰਗ ਸੀ ਤੇ ਇੱਥੇ ਹੀ ਕਮਲ ਨੇ ਪੱਤੋ ਜੁਆਇਨ ਕੀਤਾ ਸੀ ਬਤੌਰ ਡੀਪੀ। ਇੱਥੋਂ ਹੀ ਉਹ ਵਿਆਹ ਬੰਧਨ ਦੇ ਵਿੱਚ ਬੱਝੇ। ਉਹਨਾਂ ਨੇ ਆਪਣੀ ਜੀਵਨ ਦਾ ਬਹੁਤ ਵੱਡਾ ਭਾਗ ਸਾਡੇ ਪਿੰਡ ਨੂੰ ਦਿੱਤਾ। ਦੋਨਾਂ ਨੇ ਹੀ ਸਾਡੇ ਪਿੰਡ ਪੱਤੋ ਪੜ੍ਹਾਇਆ। ਤੇ ਫਿਰ ਸਾਡੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਅਸੀਂ ਉਹਨਾਂ ਨੂੰ ਇਨਸਾਫ ਲੈ ਕੇ ਦਈਏ, ਜਿਹੜੀ ਐਡੀ ਘੋਰ ਬੇਇਨਸਾਫੀ ਉਹਨਾਂ ਦੇ ਨਾਲ ਹੋਈ ਆ। ਸਤਿਕਾਰਯੋਗ ਸਾਥੀਓ, ਇੱਥੇ ਗੱਲ ਕਲੀਅਰ ਹੋਈ ਸੀ, ਪਿਛਲੇ ਭਾਸ਼ਣ ਦੇ ਵਿੱਚ ਗੱਲ ਛੱਡੀ ਸੀ। ਐ ਸਰਕਾਰ ਵੱਲੋਂ ਆਉਂਦਾ ਸੀ ਵੀ ਅਸੀਂ ਜਥੇਬੰਦੀਆਂ ਨੂੰ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਸ਼ਰਧਾਂਜਲੀ ਸਮਾਗਮ ਦੇ ਉੱਤੇ ਦਸ ਲੱਖ ਰੁਪਏ ਦਾ ਚੈੱਕ ਲੈ ਕੇ ਜਾਵੋ ਤੇ ਧੱਕੇ ਨਾਲ ਉੱਥੇ ਐਲਾਨ ਕਰਨਾ ਚਾਹੋ ਵੀ ਅਸੀਂ ਦਸ ਲੱਖ ਰੁਪਈਆ ਦਿੰਦੇ ਆ। ਹੋਰ ਧਮਕੀ ਕੀ ਹੁੰਦੀ ਆ? ਇਹ ਧਮਕੀ ਹੀ ਹੁੰਦੀ ਆ, ਤੁਹਾਡੇ ਪਿਆਦੇ ਸਾਨੂੰ ਕਹਿਣ ਵੀ ਐਮਐਲਏ ਨੂੰ ਬੁਲਾਓ ਹੀ ਬੁਲਾਓ, ਇਹ ਧਮਕੀ ਹੀ ਹੁੰਦੀ ਆ। ਇਹ ਸਪਸ਼ਟ ਆ, ਇਹ ਵਹਿਮ ਆ, ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਵਹਿਮ ਆ, ਚਾਰੇ ਐਸਡੀਐਮ ਨੂੰ ਵਹਿਮ ਆ, ਡੀਸੀ ਨੂੰ ਵੀ ਵਹਿਮ ਆ ਵੀ ਇਸ ਲੋਕ ਸੰਘਰਸ਼ਾਂ ਨੂੰ, ਇਸ ਮੂਵਮੈਂਟ ਨੂੰ ਦਬਾ ਦਿਆਂਗੇ, ਲਾ ਲੈਣ ਜ਼ੋਰ। ਪਰਸੋਂ ਵੀ ਬੋਲੇ ਸੀ ਵੀ ਇਸ ਦੇਸ਼ ਦੇ ਇਤਿਹਾਸ ਦੇ ਵਿੱਚ ਦੋ ਸੌ ਸਾਲਾਂ 'ਚ ਜਿੰਨੀਆਂ ਵੀ ਮੂਵਮੈਂਟਾਂ ਚੱਲੀਆਂ, ਨਾਮਧਾਰੀ ਕੂਕਾ ਅੰਦੋਲਨ ਤੋਂ ਲੈ ਕੇ ਨਕਸਲਬਾੜੀ ਮੂਵਮੈਂਟ ਤੱਕ, ਸਾਡੇ ਇਲਾਕੇ ਦਾ ਯੋਗਦਾਨ ਧਰੂ ਤਾਰੇ ਵਾਂਗੂ ਚਮਕਦਾ ਰਿਹਾ। ਉੱਨੀ ਸੌ ਅਠੱਤਰ ਦੇ ਅਧਿਆਪਕਾਂ ਦੇ ਬੇਰੁਜ਼ਗਾਰ ਬੇਰੁਜ਼ਗਾਰ ਅਧਿਆਪਕਾਂ ਦੇ ਘੋਲ ਦੇ ਵਿੱਚ ਸਭ ਤੋਂ ਵੱਧ ਗ੍ਰਿਫਤਾਰੀਆਂ ਬਰਨਾਲਾ ਤੇ ਨਿਹਾਲ ਸਿੰਘ ਵਾਲਾ ਬਲਾਕ ਨੇ ਦਿੱਤੀਆਂ ਸੀ। ਪਿਆਰੇ ਤੇ ਸਤਿਕਾਰਯੋਗ ਲੋਕੋ, ਇੱਥੇ ਲੜਾਈ ਸਿੱਧਮ ਸਿੱਧੀ ਆ। ਇੱਥੇ ਉਹ ਲੀਡਰਸ਼ਿਪਾਂ ਖੜਨਗੀਆਂ ਜਿਨ੍ਹਾਂ ਦੀਆਂ ਲੱਤਾਂ ਲੋਹੇ ਦੀਆਂ। ਇਹ ਲੰਮੀ ਲੜਾਈ ਲੜਨੀ ਪਊਗੀ ਇਨਸਾਫ ਦਿਵਾਉਣ ਵਾਸਤੇ। ਸਿਆਸੀ ਪਾਰਟੀਆਂ ਫੈਸਲਾ ਕਰ ਲੈਂਦੀਆਂ, ਸਾਨੂੰ ਲੱਗਦਾ ਸਾਡਾ ਜਾਇਜ਼ ਆ, ਫੈਸਲਾ ਕਰੀ ਬੈਠੇ ਆ ਵੀ ਦਸ ਦਸ ਲੱਖ ਮੁਆਵਜ਼ਾ ਦੇਣਾ। ਫਿਰ ਜੇ ਮੁਆਵਜ਼ਾ ਵਧਾਉਣਾ, ਐ ਅਨੁਸ਼ਾਸਨ 'ਚ ਬਹਿਣਾ ਪਊਗਾ, ਐ ਲਗਾਤਾਰ ਲੜਨਾ ਪਊਗਾ।
ਜੇ ਸਾਡੇ ਛੋਟੇ ਛੋਟੇ ਬੱਚਿਆਂ ਦਾ ਜੀਵਨ ਬਚਾਉਣਾ, ਉਹਨਾਂ ਦੀ ਸਰਕਾਰੀ ਨੌਕਰੀ ਦੀ ਗਰੰਟੀ ਕਰਨੀ ਆ, ਤਾਂ ਬਹੁਤ ਅਨੁਸ਼ਾਸਨ ਦੇ ਵਿੱਚ ਇਹ ਤੁਹਾਨੂੰ ਸਟਰਗਲ ਅੱਗੇ ਵਧਾਉਣੀ ਪਊਗੀ। ਸਤਿਕਾਰਯੋਗ ਸਾਥੀਓ, ਇਸ ਮਸਲੇ ਦੇ ਉੱਤੇ ਪੰਜਾਬ ਦੀਆਂ ਅਧਿਆਪਕ ਜਥੇਬੰਦੀਆਂ ਦੀ ਲੀਡਰਸ਼ਿਪਾਂ ਦੀ ਮੋਟੀ-ਮੋਟੀ ਸਹਿਮਤੀ ਬਣ ਗਈ। ਦੋ ਤਰੀਕ ਨੂੰ, ਦੋ ਜਨਵਰੀ ਨੂੰ ਪੰਜਾਬ ਦੀਆਂ ਪੰਦਰਾਂ ਅਧਿਆਪਕ ਜਥੇਬੰਦੀਆਂ ਦੀ ਮੀਟਿੰਗ ਹੋਊਗੀ ਮੋਗੇ। ਉਹਦੇ ਡੀਸੀ ਨੂੰ ਵੀ ਪੁੱਛਾਂਗੇ, ਜਿਹੜਾ ਸਾਨੂੰ ਲਾਰੇ ਲਾਈ ਗਿਆ, ਇੰਨੇ ਦਿਨਾਂ ਦੇ ਵਿੱਚ ਇੱਕ ਝੋਲਾ ਪਾਈ ਬੈਠਾ ਰਿਹਾ। ਸੋਲਾਂ ਨੂੰ ਮੁਜ਼ਾਹਰਾ ਹੋਇਆ, ਉੱਨੀ ਨੂੰ ਮੀਟਿੰਗ ਕੀਤੀ, ਉਹ ਲਗਾਤਾਰ ਲਮਕਾਉਣ ਤੇ ਥਕਾਉਣ ਦੇ ਰਾਹ ਪਿਆ ਹੋਇਆ ਸੀ ਵੀ ਲਮਕਾ ਦਈਏ, ਥਕਾ ਦਈਏ, ਪਰ ਨਹੀਂ। ਤੁਸੀਂ ਜਿਹੜੇ ਤਿੰਨ ਕੈਂਡਲ ਮਾਰਚ ਕੀਤੇ ਆ, ਧੂਰਕੋਟ ਰਣਸੀਂਹ ਕੀਤਾ, ਖੋਟੇ ਕੀਤਾ ਤੇ ਅੱਜ ਪੱਤੋ ਦਾ ਜਿਹੜਾ ਵਿਸ਼ਾਲ ਠਾਠਾਂ ਮਾਰਦਾ ਇਕੱਠ ਆ, ਵੀ ਇਹ ਦੱਸਦਾ ਵੀ ਉਹ ਅਧਿਆਪਕ ਕਿਹੋ ਜਿਹੇ ਹੋਣਗੇ। ਉਹਨਾਂ ਦੇ ਪੜ੍ਹਾਏ ਬੱਚੇ ਇੱਥੇ ਬੈਠੇ ਆ, ਬੱਚੀਆਂ ਇੱਥੇ ਬੈਠੀਆਂ ਕਮਲ ਦੀਆਂ ਪੜ੍ਹਾਈਆਂ ਹੋਈਆਂ। ਫਿਰ ਇਹ ਅਧਿਆਪਕ ਦੀ ਕਮਾਈ ਆ, ਇਹ ਸਾਡੇ ਭੈਣ ਤੇ ਵੀਰ ਦੀ ਕਮਾਈ ਆ, ਜਿਹੜੀ ਏਡੀ ਵੱਡੀ ਮੂਵਮੈਂਟ ਖੜੀ ਹੋਈ ਆ। ਇਸ ਕਰਕੇ ਹਲੇ ਡੇਟ ਐਲਾਨ ਨਹੀਂ ਹੋਈ, ਮੈਨੂੰ ਲੱਗਦਾ ਵੀ ਛੇਤੀ ਹੀ ਡੇਟ ਜਿਹੜੀ ਜਨਵਰੀ ਦੇ ਵਿੱਚ ਵਿੱਚ ਹੀ ਸੂਬੇ ਦੇ ਮੁਜ਼ਾਹਰੇ ਦੀ ਮੋਗੇ ਡੇਟ ਆਉਣੀ ਆ। ਜਿਵੇਂ ਤੁਸੀਂ ਅੱਜ ਆਏ ਆ, ਜਿੱਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਅੱਜ ਆਏ ਆ, ਓਡੀ ਵੱਡੀ ਗਿਣਤੀ ਦੇ ਵਿੱਚ ਹੀ ਤੁਸੀਂ ਮੋਗੇ ਆਉਣਾ ਸੂਬੇ ਦੇ ਮੁਜ਼ਾਹਰੇ ਦੇ ਵਿੱਚ। ਐ ਦਬਾਅ ਬਣਾਉਣਾ, ਉਹਦੇ ਪੁੱਛਾਂਗੇ ਇੱਥੋਂ ਦੇ ਪ੍ਰਸ਼ਾਸਨ ਨੂੰ, ਉਹਦੇ ਘੇਰਾਂਗੇ ਡੀਸੀ ਨੂੰ। ਦੂਜੀ ਗੱਲ, ਮੁੱਖ ਮੰਤਰੀ ਪੰਜਾਬ ਗੱਲ ਗੱਲ ਤੇ ਮਹਿੰਦਰ ਮਾਸਟਰ ਦਾ ਮੁੰਡਾ, ਮਹਿੰਦਰ ਮਾਸਟਰ ਦਾ ਮੁੰਡਾ। ਉਹ ਨਹੀਂ, ਤੂੰ ਮਹਿੰਦਰ ਮਾਸਟਰ ਦਾ ਮੁੰਡਾ, ਅਸੀਂ ਆ ਮਾਸਟਰਾਂ ਦੇ ਮੁੰਡੇ। ਤੂੰ ਮਾਸਟਰ ਦਾ ਮੁੰਡਾ ਕਿੱਥੋਂ ਹੋ ਗਿਆ? ਤੂੰ ਤਾਂ ਰਜਿੰਦਰ ਗੁਪਤੇ ਦਾ ਯਾਰ ਆ, ਜਿਹੜਾ ਪੰਜਾਹ ਹਜ਼ਾਰ ਕਰੋੜ ਦਾ ਅੰਪਾਇਰ ਬਣਾਈ ਬੈਠਾ। ਤੂੰ ਤਾਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ ਹਲਵਾਈ ਦਾ ਯਾਰ ਆ। ਤੂੰ ਬਹੁਤ ਵੱਡੇ ਕਲੋਨੀਆਂ ਕੱਟਣ ਵਾਲੇ ਸੰਜੀਵ ਅਰੋੜੇ ਦਾ ਯਾਰ ਆ। ਅਸੀਂ ਮਾਸਟਰਾਂ ਦੇ ਮੁੰਡੇ ਆ, ਸਾਨੂੰ ਪਤਾ ਕਿੰਨੀਆਂ ਤਕਲੀਫਾਂ ਹੁੰਦੀਆਂ ਜਦੋਂ ਹਸਬੰਡ ਵਾਈਫ ਦੀ ਫੁੱਲ ਟਾਈਮ ਡਿਊਟੀ ਲੱਗ ਜਾਂਦੀ ਆ, ਬੱਚੇ ਸਾਂਭਣ ਵਾਲਾ ਕੋਈ ਨਹੀਂ ਹੁੰਦਾ। ਜਦੋਂ ਲਗਾਤਾਰ ਕਾਊਂਟਿੰਗ ਦੇ ਵਿੱਚ ਡਿਊਟੀਆਂ ਲੱਗਦੀਆਂ, ਜਦੋਂ ਲੰਬੀਆਂ ਮਰਦਮਸ਼ੁਮਾਰੀਆਂ ਕਰਨੀਆਂ ਪੈਂਦੀਆਂ, ਜਦੋਂ ਆਟਾ ਦਾਲ ਦੇ ਸਰਵੇ ਕਰਨੇ ਪੈਂਦੇ ਆ, ਜਦੋਂ ਪਸ਼ੂ ਡੰਗਰ ਗਿਣਨੇ ਪੈਂਦੇ ਆ, ਤੇ ਪੜ੍ਹਾਈ ਆਖਰੀ ਕੰਮ ਬਣ ਕੇ ਰਹਿ ਜਾਂਦੀ ਆ। ਅਸੀਂ ਅਧਿਆਪਕਾਂ ਦੇ ਮੁੰਡੇ, ਇਹ ਸਾਰੀਆਂ ਦੁੱਖ ਤਕਲੀਫਾਂ ਅਸੀਂ ਹੰਢਾਉਂਦੇ ਆ। ਇਸ ਕਰਕੇ ਸਤਿਕਾਰਯੋਗ ਸਾਥੀਓ, ਹੁਣ ਸਾਰੇ ਸਾਥੀ ਲਗਭਗ ਕੈਂਡਲ ਵੰਡਤੀਆਂ, ਉਹ ਸਾਰੀਆਂ ਹੀ ਮੋਮਬੱਤੀਆਂ ਜਗਾ ਲਓ ਤੇ ਸਾਡੀਆਂ ਅਧਿਆਪਕ ਭੈਣਾਂ ਜਿਹੜੀਆਂ ਇੰਨੇ ਦਿਨਾਂ ਤੋਂ ਕੰਪੇਨ ਕਰ ਰਹੀਆਂ ਪੱਤੋ ਦੇ ਵਿੱਚ।